ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, YouTube 'ਚ ਫੈਮਿਲੀ ਦਾ, ਜਿੰਨੇ ਵੀ ਮੇਰੇ YouTube family ਦੇ ਸਬਸਕ੍ਰਾਈਬਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਲੋਕ ਫੋਲੋ ਕਰਦੇ ਆ। ਸੋ ਬਾਈ, ਅੱਜ ਤੁਹਾਨੂੰ ਇੱਕ ਧਾਰਮਿਕ ਜਗ੍ਹਾ ਤੇ, ਬਹੁਤ ਹੀ ਖੂਬਸੂਰਤ ਜਗ੍ਹਾ, ਜਿਹੜਾ ਕਿ ਬਠਿੰਡੇ ਤੋਂ ਆਪਾਂ ਹੁਣ ਬਠਿੰਡੇ ਤੋਂ ਚੱਲੇ ਹੋਏ ਆ, ਬਠਿੰਡੇ ਤੋਂ ਜੋ ਕਿ ਜਲਾਲਾਬਾਦ ਨੂੰ ਜਾਂਦੇ ਆ, ਰਸਤੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ, ਜਿੱਥੇ 40 ਮੁਕਤਿਆਂ ਦਾ ਇਤਿਹਾਸ ਆ। ਗੁਰੂ ਤੁਹਾਨੂੰ ਪਤਾ ਹੀ ਆ, ਬੇਦਾਵਾ ਪਾੜਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤਾਂ ਉੱਥੋਂ ਦਾ ਇਤਿਹਾਸ ਆ। ਐਵੇਂ ਲੋਕੀ ਬਠਿੰਡੇ ਵਾਲਿਆਂ ਨੂੰ ਕਹੀ ਜਾਂਦੇ ਆ ਬੈਕਵਰਡ ਏਰੀਆ, ਬੈਕਵਰਡ। ਬਾਈ, ਕੋਈ ਬੈਕਵਰਡ ਏਰੀਆ ਨਹੀਂ। ਰੋਡ ਦੇਖੋ ਤੁਸੀਂ, ਖੁੱਲਾ ਡੁੱਲਾ, ਮੋਟਰਾਂ, ਜ਼ਮੀਨਾਂ ਹੀ ਬੜੀਆਂ ਲੋਕਾਂ ਕੋਲ ਦੂਰ ਦੂਰ ਤੱਕ ਦੇ ਖੁੱਲਾ। ਜਿੰਨਾ ਇਹ ਧਨੌਲਾ, ਬਠਿੰਡਾ, ਸੰਗਰੂਰ, ਇਹ ਸਾਰੇ ਕੋਈ ਬੈਕਵਰਡ ਏਰੀਆ ਨਹੀਂ ਬਾਈ। ਬਹੁਤ ਵਧੀਆ ਏਰੀਆ ਵਾ, ਬਹੁਤ ਵਧੀਆ ਟੌਪ ਦੀਆਂ ਸੜਕਾਂ ਨੇਗੀਆਂ ਤੇ ਜਿਹੜੀਆਂ ਬਾਦਲਾਂ ਦੇ ਰਾਜ ਦੇ ਵਿੱਚ ਬਣੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਰੋਡ ਕਿੰਨਾ ਟੌਪ ਦਾ, ਗੱਡੀ ਮਤਲਬ ਪਤਾ ਵੀ ਨਹੀਂ ਲੱਗਦਾ ਗੱਡੀ ਜਾਂਦੀ ਦਾ ਜਮਾਂ ਹੀ, ਚਾਹੇ ਨਾਲੋਂ ਗਲਾਸ ਰੱਖ ਲਓ ਚਾਹ ਦਾ, ਵੀ ਮਜਾਲ ਆ ਵੀ ਪਾਣੀ ਦਾ ਗਲਾਸ ਵੀ ਡੁੱਲ ਜੇ ਉਰੇ। ਸੋ ਬਹੁਤ ਸੋਹਣਾ ਰੋਡ ਤੇ ਬੜੇ ਚੰਗੇ ਲੋਕ ਨੇ ਇੱਧਰ ਦੇ, ਹਰਿਆਲੀ ਆ ਬਾਈ ਬਾਕੀ, ਤੇ ਮੌਸਮ ਬੜਾ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਆਹ ਟੋਭਾ ਆ ਗਿਆ ਸਾਈਡ ਤੇ, ਬਾਕੀ ਲੋਕੀ ਆ ਸੈਰ ਕਰਦੇ ਨੇ। 4-5 ਵਜੇ ਦਾ, 5 ਵਜੇ ਦਾ ਟਾਈਮ ਆ ਜੀ। ਦੇਖੋ ਬੀਬੀਆਂ ਮਾਤਾ ਭੈਣਾਂ ਸੈਰ ਕਰਦੀਆਂ ਨੇ। ਇੱਧਰ ਘਰ ਲੋਕਾਂ ਦੇ, ਮਤਲਬ ਕਹਿ ਲਾ ਵੀ ਕੋਠੀਆਂ ਪਾਈਆਂ ਹੋਈਆਂ ਨੇ ਖੇਤਾਂ ਦੇ ਵਿੱਚ, ਖੇਤਾਂ 'ਚ ਘਰ ਪਾਇਆ ਲੋਕਾਂ ਨੇ, ਬਹੁਤ ਸੋਹਣੇ ਵੀਰੇ, ਬਹੁਤ ਸੋਹਣੇ ਸੋਹਣੇ। ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਸ਼੍ਰੀ ਮੁਕਤਸਰ ਸਾਹਿਬ। ਤੇ ਇਹ ਚੌਂਕ ਆ ਜੀ, ਆਪਾਂ ਜਦੋਂ ਇੱਧਰੋਂ ਜਲਾਲਾਬਾਦ ਨੂੰ ਆਉਨੇ ਆ ਨਾ, ਮੁਕਤਸਰ ਸਾਹਿਬ ਨੂੰ ਆਉਨੇ ਆ, ਜਦੋਂ ਆਪਣੇ ਇੱਧਰੋਂ ਪਿੱਛਿਓਂ ਬਠਿੰਡੇ ਤੋਂ, ਤੇ ਉੱਥੋਂ ਪਹਿਲਾ ਚੌਂਕ ਆਉਂਦਾ। ਦੇਖੋ ਲਿਖਿਆ ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਇੱਧਰ, ਮਲੋਟ ਇੱਧਰ। ਸੋ ਆ ਆ ਗਿਆ ਜੀ ਮੇਨ ਚੌਂਕ, ਤੇ ਇੱਥੇ ਪੁੱਛਦੇ ਆ ਆਪਾਂ ਗੁਰਦੁਆਰਾ ਸਾਹਿਬ ਕਿਹੜੀ ਸਾਈਡ ਆ। ਆ ਜੀ ਲਿਖਿਆ ਹੋਇਆ ਆਈ ਲਵ ਮੁਕਤਸਰ। ਸੋ ਇਹ ਚੌਂਕ ਆ ਜੀ ਉਰੇ ਦਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਕਿਹੜੀ ਸਾਈਡ ਆ, ਜਾ ਕੇ ਗੱਲ ਕਰਦੇ ਆ। ਹਾਂਜੀ, ਸਿੱਧਾ ਚਲੇ ਗਏ। ਮਤਲਬ ਮੇਨ ਬਾਜ਼ਾਰ 'ਚ ਵੜ ਕੇ ਖੱਬੇ ਮੁੜ ਜਾਣਾ। ਉਹ ਜੀ ਫਾਈਨਲੀ ਪਹੁੰਚ ਗਏ ਆਪਾਂ ਤੇ ਕਰਾਉਣੇ ਆ ਦਰਸ਼ਨ ਮੇਲਾ ਤੁਹਾਡਾ। ਪਾਰਕਿੰਗ 'ਚ ਆ ਗਏ ਸੀ, ਥੋੜਾ ਰੋਂਗ ਆ ਗਿਆ ਸੀ ਉਧਰ, ਮੈਂ ਗਾਂਹ ਚਲਾ ਗਿਆ ਸੀਗਾ। ਤੇ ਇੱਧਰ ਲਾ ਦਿੰਨੇ ਆ ਮਾੜਾ ਜਿਹਾ ਆਪਾਂ ਕਿਤੇ ਦੇਖ ਕੇ ਗੱਡੀ ਸਾਈਡ ਜੇ ਤੇ ਦੱਬ ਕੇ ਲਾ ਦਿੰਨੇ ਆ ਗੱਡੀ, ਫਿਰ ਇੱਥੋਂ ਜੋੜੇ ਜਮ੍ਹਾਂ ਕਰਾ ਕੇ ਆਪਾਂ ਤੇ ਗਾਂਹ ਨਿਕਲ ਜਾਂਗੇ ਹਨਾ। ਆ ਲਓ ਜੀ, ਪਾਰਕਿੰਗ 'ਚ ਲਾਤੀ ਗੱਡੀ। ਇੱਧਰ ਸਰੋਵਰ ਆ ਜੀ ਤੇ ਸੰਗਤ ਹੋਰ ਵੀ ਬੈਠੀ। ਬਹੁਤ ਵੱਡਾ ਸਰੋਵਰ ਆ ਜੀ ਇੱਥੇ। ਸੋ ਸਾਹਮਣੇ ਦਰਬਾਰ ਸਾਹਿਬ ਆ ਮੇਨ।
ਉਹ ਉੱਥੋਂ ਐਂਟਰਸ ਕਰਦੇ ਆ ਇੱਧਰ ਅੰਦਰ, ਜੋੜਾ ਜਮ੍ਹਾਂ ਕਰਾ ਕੇ, ਜੋੜੇ ਜਮ੍ਹਾਂ ਕਰਾ ਕੇ ਇੱਧਰੋਂ ਸਿੱਧਾ ਐਂਟਰਸ ਤੇ ਇੱਥੋਂ ਸਾਹਮਣੇ ਜਾਂਦੇ ਆ ਜੀ। ਇੱਧਰ ਗੇਟ ਨੰਬਰ ਆ ਗਿਆ ਜੀ 4, ਉਹ ਸਾਹਮਣੇ ਲਿਖਿਆ ਹੋਇਆ ਜੀ ਗੇਟ ਨੰਬਰ 4। ਕਾਫੀ ਗੇਟ ਨੇ ਇੱਥੇ ਬਣੇ ਹੋਏ ਬਾਈ ਜੀ, ਤੇ ਬਹੁਤ ਸੋਹਣੇ ਫਲਾਵਰ, ਬਹੁਤ ਸੋਹਣੇ ਫਲਾਵਰਾਂ ਦੇ ਬੂਟੇ ਲੱਗੇ ਆ ਫੁੱਲਾਂ ਦੇ ਜੀ, ਦੇਖ ਸਕਦੇ ਹੋ। ਹਾਂਜੀ, ਇੱਥੇ ਤੁਸੀਂ ਵਿਸ਼ਰਾਮ ਵੀ ਕਰ ਸਕਦੇ ਹੋ ਜੀ। ਇੱਧਰ ਸਾਹਮਣੇ ਆ ਗਿਆ ਏਰੀਆ ਸਾਰਾ ਤੇ ਇੱਧਰ ਪਿੱਛੇ ਏਰੀਆ ਸਾਰਾ ਵਾ। ਇੱਧਰ ਸਿੰਘ ਸਾਹਿਬ ਆਪਣੇ ਤੇ ਇੱਧਰ ਵਿਸ਼ਰਾਮ ਕਰ ਸਕਦੇ ਹੋ ਤੁਸੀਂ। ਗੁਰਦੁਆਰਾ ਤੰਬੂ ਸਾਹਿਬ ਮਾਤਾ ਭਾਗ ਕੌਰ ਜੀ, ਇੱਧਰ ਗੁਰਦੁਆਰਾ ਸਾਹਿਬ ਦਾ ਸਥਾਨ ਬਣਿਆ ਜੀ ਉਹਨਾਂ ਦਾ, ਤੇ ਮਹਾਰਾਜ ਪ੍ਰਕਾਸ਼ ਆ ਜੀ ਇੱਧਰ। ਤੇ ਹਾਂਜੀ, ਜੇ ਆਪਾਂ ਉੱਧਰਲੇ ਪਾਸੇ ਦੇਖੀਏ, ਇੱਕ ਗੇਟ ਨੰਬਰ 6 ਆ ਗਿਆ, 4 ਨੰਬਰ ਗੇਟ ਸੀ ਪਹਿਲਾਂ, ਸੰਗਤਾਂ ਇੱਧਰੋਂ ਵੀ ਆਉਂਦੀਆਂ ਨੇ। 6 ਨੰਬਰ ਗੇਟ ਆ ਗਿਆ ਜੀ। ਤੇ ਉਹ ਸਾਹਮਣੇ ਦਰਬਾਰ ਸਾਹਿਬ ਆ ਤੇ ਉਹ ਮੈਨੂੰ ਸਰਾਂ ਲੱਗਦੀ ਆ ਜੀ ਉਹ ਸਾਹਮਣੇ। ਤੇ ਰਹਿਣ ਵਾਸਤੇ ਕਮਰਾ, ਰੂਮ ਸਾਰਾ ਕੁਝ ਮਿਲਦਾ ਇੱਥੇ, ਕਦੋਂ ਮਰਜ਼ੀ ਆ ਸਕਦੇ ਹੋ ਤੁਸੀਂ। ਤੇ ਉਰੇ ਗੇਟ ਬਹੁਤ ਬਣੇ ਹੋਏ ਆ, ਮੇਰੇ ਖਿਆਲ ਨਾਲ ਹੋਣਗੇ 6, 7, 7, 8 ਗੇਟ ਹੋਣਗੇ। ਛੇਵਾਂ ਤਾਂ ਇਹ ਆ ਗਿਆ, ਦੋ ਅੱਗੇ ਹੋ ਸਕਦੇ ਆ ਮੇਰੇ ਖਿਆਲ ਨਾਲ। ਉਹ ਦਰਬਾਰ ਸਾਹਿਬ ਆ ਜੀ ਸਾਹਮਣੇ, ਵਿਊ ਦੇਖੋ ਤੁਸੀਂ, ਸਰੋਵਰ ਬਹੁਤ ਵੱਡਾ ਸਰੋਵਰ, ਜਿਵੇਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਆ ਨਾ ਜੀ, ਉਹਦੇ ਨਾਲੋਂ ਥੋੜ੍ਹਾ ਛੋਟਾ ਲਾ ਲਓ, ਉੱਡਾ ਹੀ ਆ ਸਰੋਵਰ, ਛੋਟਾ ਵੱਡਾ ਤਾਂ ਨਹੀਂ ਹੁੰਦਾ। ਤੇ ਆਹ ਸਾਹਮਣੇ ਦਰਬਾਰ ਹਾਲ, ਜਿੱਥੋਂ ਆਪਾਂ ਮੇਨ ਐਂਟਰਸ ਕਰਨੀ ਆ, ਉੱਧਰ ਦੀ ਘੁੰਮ ਕੇ ਉੱਪਰ ਦੀ। ਇੱਧਰ ਮੇਨ ਦਰਬਾਰ ਸਾਹਿਬ ਆ ਗਿਆ ਜੀ ਆਪਣਾ। ਇੱਧਰੋਂ ਸੰਗਤ ਆ ਰਹੀਆਂ ਨੇਗੀਆਂ, ਬਾਹਰੋਂ ਵੀ ਲੋਕ ਬਹੁਤ ਆ ਰਹੇ ਅਦਰ ਸਟੇਟ ਤੋਂ। ਤੇ ਆ ਸਾਰਾ ਹੀ ਆਪਣੇ ਇੱਧਰੋਂ ਐਂਟਰਸ ਆ ਜੀ ਗੁਰਦੁਆਰਾ ਸਾਹਿਬ ਦੀ, ਤੇ ਆਹ ਸਾਰਾ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ। ਹੁਣ ਦਿਖਾਉਂਦੇ ਆ ਸਾਰਾ ਵਿਊ। ਕੋਸ਼ਿਸ਼ ਕਰਾਂਗੇ ਜੇ ਅੰਦਰੋਂ ਵੀਡੀਓ ਬਣੀ ਤਾਂ ਠੀਕ ਆ, ਨਹੀਂ ਫਿਰ ਅਸੀਂ ਨਹੀਂ ਬਣਾਵਾਂਗੇ। ਅੰਕਲ ਜੀ ਨਮਸਕਾਰ।
ਜਬ ਪ੍ਰਭਾਤ ਹੋਇ ਆਈ।
ਤਾਂ ਉਸ ਵੇਲੇ ਕਹਿੰਦੇ ਸਮਾਧ ਉਹਨਾਂ ਦੀ ਖੁੱਲ੍ਹੀ ਹੈ ਜਦੋਂ ਅਗਲੀ ਪ੍ਰਭਾਤ ਹੋ ਗਈ, ਅਗਲਾ ਅੰਮ੍ਰਿਤ ਵੇਲਾ ਜਿਸ ਵੇਲੇ ਹੋ ਗਿਆ।
ਕਰ ਸੌਚ ਨਿਤ ਸਨਾਨੇ।
ਫਿਰ ਬਣੇ ਹੋਏ ਨੇਮ ਮੁਤਾਬਕ ਜਦੋਂ ਸਮਾਧੀ ਤੋਂ ਉੱਠੇ ਅੰਮ੍ਰਿਤ।
ਸੋ ਇਹਦਾ ਇਤਿਹਾਸ ਤੁਹਾਨੂੰ ਅਸੀਂ ਪੂਰਾ ਦੱਸਾਂਗੇ ਵੀ ਕੀ ਇਤਿਹਾਸ ਹੈ ਇਹਦਾ।
ਬਾਣੀ ਜਿਨ੍ਹਾਂ ਘਰਾਂ 'ਚ ਪੜ੍ਹੀ ਜਾਂਦੀ ਹੈ, ਕਿਉਂਕਿ ਬੱਚੇ ਦਾ ਸੁਭਾਅ ਤੇ ਹੈ ਉਹਨੇ ਸ਼ਰਾਰਤਾਂ ਕਰਨੀ। ਤੇ ਜਿਹੜੇ ਸਿਆਣੇ ਘਰ ਦੇ
ਪਾਣੀ ਪੀਣ ਦੀ ਸਹੂਲਤ ਵੀ ਲਾਈ ਆ ਨਾਲ ਬਾਈ।
ਸ਼ੁਰੂ ਤੋਂ ਹੀ ਬੱਚਿਆਂ ਨੂੰ ਚੰਗੇ ਸੰਸਕਾਰ।
ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀਗਾ ਜੀ।
ਫਿਰ ਉਹਨਾਂ ਦੇ ਉਹ ਬੱਚੇ ਫਿਰ ਸਤਿਕਾਰ ਕਰ ਲੈਂਦੇ, ਮਾਪਿਆਂ ਨੂੰ ਵੀ ਉਹ ਸਾਂਭ ਲੈਂਦੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਘੋੜਾ ਬੰਨ੍ਹਿਆ ਸੀਗਾ ਜੀ।
ਤੇ ਜਦੋਂ ਘਰ ਦੇ ਵਿੱਚੋਂ ਹੀ ਇਹ ਕੁਝ ਸਿਖਾਇਆ ਹੀ ਨਾ ਗਿਆ ਹੋਵੇ, ਕੋਈ ਚੰਗਾ ਸੰਸਕਾਰ ਨਾ ਦਿੱਤਾ ਗਿਆ ਹੋਵੇ, ਫਿਰ ਇਹ ਵੀ ਸੱਚ ਹੈ ਕਿ ਬਹੁਤੀ ਵਾਰ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਸੰਗਤ ਬਹਿ ਕੇ ਕਥਾ ਸੁਣ ਰਹੀ ਆ ਜੀ। ਸੋ ਇੱਕ ਗੇਟ ਇੱਧਰ ਵੀ ਆ ਗਿਆ ਗੇਟ ਬਾਈ, ਉੱਧਰੋਂ ਗੁਰਦੁਆਰਾ ਸਾਹਿਬ ਆ ਗਿਆ ਜੀ।
ਤੇ ਇੱਧਰੋਂ ਇਹ ਵੀ ਗੇਟ ਆ ਜੀ ਪਿੱਛੇ ਦੀ, ਇਹ ਗੇਟ ਹੋਰ ਆ ਜੀ, ਉਹ ਵਾਲਾ ਗੇਟ ਹੋਰ ਆ। ਕਈ ਆ 6, 7, 7, 8 ਗੇਟ ਨੇਗੇ ਜੀ ਇਹਦੇ। ਸੋ ਸੰਗਤ ਆਉਂਦੀ ਆ ਇੱਧਰ, ਪਾਰਕਿੰਗ ਦੀ ਪੂਰੀ ਸਹੂਲਤ ਆ ਜੀ, ਰਹਿਣ ਦੀ, ਤੁਸੀਂ ਵਿਸ਼ਰਾਮ ਵੀ ਕਰ ਸਕਦੇ ਹੋ ਇੱਥੇ। ਉਹ ਸਾਹਮਣੇ ਜੋੜਾ ਘਰ ਆ ਜੀ। ਵਾਹਿਗੁਰੂ ਵਾਹਿਗੁਰੂ। ਇੱਧਰ ਜੋੜਾ ਘਰ ਵੀ ਆ ਬੀਬੀਆਂ। ਟੁੱਟੀ ਗੰਢ ਗੰਢਣਹਾਰ ਗੋਪਾਲ ਸਰਬ ਜੀਆਂ ਆਪੇ ਪ੍ਰਿਤਪਾਲ, ਵੱਲੋਂ ਗੁਰੂ ਨਾਨਕ ਦੇਵ ਜੀ ਮੋਦੀ ਖਾਨਾ ਮੋਗਾ। ਥੋੜਾ ਬਾਜ਼ਾਰ ਆ ਗਿਆ ਜੀ। ਭਾਈ ਅਮਰੀਕ ਸਿੰਘ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਥੇ ਤਸਵੀਰ ਲੱਗੀ ਆ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ, ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਉਧਰ ਗੁਰਦੁਆਰਾ ਸ੍ਰੀ ਅੰਗੀਠਾ ਸਾਹਿਬ, ਖਿਦਰਾਣੇ ਦੀ ਢਾਬ ਤੇ ਸ਼੍ਰੀ ਮੁਕਤਸਰ ਸਾਹਿਬ। ਗੁਰਦੁਆਰਾ ਸਾਹਿਬ ਤੋਂ ਬਾਹਰ ਆਉਂਦੇ ਜੀ ਇੱਥੇ ਇਤਿਹਾਸ ਸਾਰੇ 40 ਮੁਕਤਿਆਂ ਦਾ, ਮਹਾਂ ਸਿੰਘ ਤੋਂ, ਮੰਜਾ ਸਿੰਘ ਤੋਂ, ਮਾਨ ਸਿੰਘ ਤੋਂ ਲੈ ਕੇ ਸਾਰਾ ਇਤਿਹਾਸ ਆ, ਤੁਸੀਂ ਵਾਚ ਕਰ ਸਕਦੇ ਹੋ। ਸੋ
ਲਓ ਜੀ, ਆਪਾਂ ਵੀ ਪੰਜ ਇਸ਼ਨਾਨਾ ਕਰ ਲਈਏ।
ਉਧਰ ਸਾਹਮਣੇ ਆਪਣੇ ਲੰਗਰ ਹਾਲ ਆ ਗਿਆ ਜੀ। ਪ੍ਰਸ਼ਾਦਾ ਪਾਣੀ ਛਕਣਾ ਬੰਦਾ ਇੱਧਰ ਆ ਸਕਦਾ। ਤੇ ਸੋ ਆਹ ਸਾਰੀ ਪਾਰਕਿੰਗ ਆ ਜੀ। ਚੱਲਦੇ ਆ ਹੁਣ ਆਪਾਂ। ਸਤਿ ਸ੍ਰੀ ਅਕਾਲ ਜੀ। ਚਿੱਟੀ ਘੋੜੀ। ਤੇ ਸੋ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਸਾਰੇ ਜਾਣਿਆਂ ਨੂੰ ਧੰਨਵਾਦ ਜੀ। ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਲਿਓ। ਧੰਨਵਾਦ।